ਇੱਕ ਪਾਸੇ ਬੰਦੀ ਸਿੰਘਾਂ ਦਾ ਮੁੱਦਾ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਤੇ ਫਿਰ ਤੋਂ NSA ਲਗਾ ਦਿੱਤੀ। ਇਹਨਾਂ ਦੋਨਾਂ ਗੱਲਾਂ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਸਰਕਾਰਾਂ ਦੇ ਉੱਤੇ ਸਵਾਲ ਕੀਤੇ ਜਾ ਰਹੇ ਨੇ ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਲੋਕਤੰਤਰ ਦੇ ਵਿੱਚ ਆਵਾਜ਼ ਚੱਕਣ ਦੀ ਹਮੇਸ਼ਾ ਹੀ ਜਿਹੜੀ ਹੱਕ ਸੱਚ ਦੀ ਲੜਾਈ ਹਮੇਸ਼ਾ ਹੀ ਕਰਨ ਦੇ ਲਈ ਹੁੰਦਾ ਹੈ, ਪਰੰਤੂ ਉਰੇ ਜਿਹੜੀ ਪੰਜਾਬ ਸਰਕਾਰ ਆ ਉਹ ਸਾਡੀ ਹੱਕ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪਹਿਲਾਂ ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਵੀ ਅਜੇ ਤੱਕ ਕੇਂਦਰ ਸਰਕਾਰ ਨੇ ਨਾ ਹੀ ਪੰਜਾਬ ਸਰਕਾਰ ਨੇ ਕੋਈ ਕਾਰਵਾਈ ਕੀਤੀ ਤੇ ਉਹਨਾਂ ਨੇ ਨਾ ਹੀ ਕਦੇ ਸਿੰਘਾਂ ਨੂੰ ਲੈ ਕੇ ਇਹ ਵੀ ਗੱਲ ਕਹੀ ਕਿ ਸਿੰਘ ਜਥੇਬੰਦੀਆਂ ਜਿਹੜੀਆਂ ਬਾਹਰ ਆਉਣਗੀਆਂ। ਤੇ ਜਿਸ ਤੋਂ ਬਾਅਦ ਦੂਜੇ ਪਾਸੇ ਸਿੱਖ ਜਥੇਬੰਦੀਆਂ ਦੇ ਉੱਤੇ ਜੋ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਉੱਤੇ ਧੱਕੇਸ਼ਾਹੀ ਹੋ ਰਹੀ ਹੈ ਤੇ ਸ਼ਰੇਆਮ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪ੍ਰਸ਼ਾਸਨ ਧੱਕਾ ਕਰ ਰਿਹਾ ਹੈ ਤੇ ਹਜੇ ਤੱਕ ਉਹਨਾਂ ਦੇ ਉੱਤੇ ਜਿਹੜੀ NSA ਲੱਗੀ ਹੋਈ ਸੀ ਤੇ ਹੁਣ ਦੁਬਾਰਾ ਤੋਂ NSA ਲਗਾ ਦਿੱਤੀ ਹੈ ਤੇ ਜਿਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਤੇ ਉੱਥੇ ਹੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਤੇ ਲਗਾਤਾਰ ਪਲਟਵਾਰ ਕੀਤੇ ਜਾ ਰਹੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਿੱਖ ਜਥੇਬੰਦੀਆਂ ਦਾ ਹੋਰ ਕੀ ਕਹਿਣਾ ਹੈ।
ਜਿਹੜਾ ਭਾਰਤ ਦਾ ਸੰਵਿਧਾਨ ਹੈ, ਉਹ ਸਾਨੂੰ ਰਾਈਟ ਦਿੰਦਾ ਹੈ ਫਰੀਡਮ ਆਫ ਸਪੀਚ ਦਾ ਤੇ ਗਵਰਨਮੈਂਟ ਨੂੰ ਕ੍ਰਿਟਿਸਾਈਜ਼ ਕਰਨੇ ਦਾ। ਇਵਨ ਆਨਰੇਬਲ ਸੁਪਰੀਮ ਕੋਰਟ ਨੇ ਵੀ ਇਹ ਕਿਹਾ ਕਿ ਜਿਹੜਾ ਵੋਟਰ ਹੈ, ਉਹ ਗਵਰਨਮੈਂਟ ਨੂੰ ਜਾਂ ਜਿਹੜਾ ਸਿਟੀਜ਼ਨ ਹੈ ਇੰਡੀਆ ਦਾ, ਉਹ ਗਵਰਨਮੈਂਟ ਨੂੰ ਕ੍ਰਿਟਿਸਾਈਜ਼ ਕਰ ਸਕਦਾ ਹੈ, ਕਿਉਂਕਿ ਉਹ ਗਵਰਨਮੈਂਟ ਨੂੰ ਵੋਟ ਕਰ ਰਿਹਾ ਹੈ ਤੇ ਉਸ ਨੂੰ ਚੂਜ਼ ਕਰ ਰਿਹਾ ਹੈ। ਅਗਰ ਗਵਰਨਮੈਂਟ ਉਸਦੇ ਭਲੇ ਦੇ ਲਈ ਕੋਈ ਚੀਜ਼ ਨਹੀਂ ਕਰ ਰਹੀ ਤੇ ਵੋਟਰ ਦੇ ਪਾਸ ਇਹ ਰਾਈਟ ਹੈ ਕਿ ਉਸ ਨੂੰ ਕ੍ਰਿਟਿਸਾਈਜ਼ ਕਰ ਸਕੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਾਡੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ, ਦਲਜੀਤ ਕਲਸੀ ਜੀ ਨੇ ਤੇ ਹੋਰ ਵੀ ਜਿੰਨੇ ਸਾਡੇ ਬੰਦੀ ਸਿੰਘ ਬੰਦੀ ਸਿੰਘ ਨੇ, ਜਥੇਦਾਰ ਹਵਾਰਾ ਸਾਹਿਬ ਨੇ, ਇਨ ਸਭ ਨੂੰ ਸਜ਼ਾ ਹੋਣ ਤੋਂ ਬਾਅਦ ਵੀ ਕੇਂਦਰ ਸਰਕਾਰ ਨੇ ਅੰਦਰ ਰੱਖ ਰੱਖਿਆ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ Government of Punjab plus Union of India ਨੇ ਕਿਵੇਂ NSA ਐਕਸਟੈਂਡ ਕਰਕੇ ਵਾਪਸੀ ਡਿਬਰੂਗੜ੍ਹ 'ਚ ਉਹਨਾਂ ਨੂੰ ਰੱਖ ਰੱਖਿਆ। ਤੇ ਮੈਂ ਗਵਰਨਮੈਂਟ ਨੂੰ ਇਹ ਕਹਿਣਾ ਚਾਹੁੰਦਾ ਕਿ ਕੋਈ ਵੀ ਚੀਜ਼ ਗਲਤ ਨਹੀਂ ਹੈ। ਅਗਰ ਕਿਸੇ ਯੂਥ ਨੂੰ ਆਪਾਂ ਸਿੱਖੀ ਦੇ ਵੱਲ ਜੋੜ ਰਹੇ ਨੇ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰ ਰਹੇ ਨੇ, ਤੇ ਉਹ ਗਲਤ ਚੀਜ਼ ਨਹੀਂ ਹੈ। ਭਾਈ ਅੰਮ੍ਰਿਤਪਾਲ ਸਿੰਘ ਜਾਂ ਹੋਰ ਵੀ ਜਿੰਨੇ ਸਾਡੇ ਸਿੰਘ ਨੇ, ਉਹਨਾਂ ਨੇ ਕੁਝ ਗਲਤ ਨਹੀਂ ਕੀਤਾ ਸੀ। ਉਹਨਾਂ ਨੇ ਸਿਰਫ ਯੂਥ ਨੂੰ ਨਸ਼ਿਆਂ ਤੋਂ ਛੁਡਾਇਆ ਸੀ। ਤੇ ਜਿਹੜੇ ਉਹਨਾਂ ਦੇ ਐਡਵੋਕੇਟ ਨੇ, ਉਹਨਾਂ ਨੂੰ ਵੀ ਹਾਊਸ ਅਰੈਸਟ ਕੀਤਾ ਗਿਆ ਹੈ ਕਿ ਤੁਸੀਂ ਇੱਕ ਐਡਵੋਕੇਟ ਨੂੰ, ਜਿਹੜਾ ਲੀਗਲ ਆਫੀਸਰ ਹੈ, ਕਿਵੇਂ ਹਾਊਸ ਅਰੈਸਟ ਕਰ ਸਕਦੇ ਹੋ? ਇਹ ਮੈਂ ਗਵਰਨਮੈਂਟ ਨੂੰ ਪੁੱਛਣਾ ਚਾਹਾਂਗਾ। ਤੇ ਜਿੰਨੇ ਵੀ ਸਾਡੇ ਯੂਥ ਨੇ, ਉਹ ਯੂਥ ਨੂੰ ਤੁਸੀਂ ਦਬਾ ਰਹੇ ਹੋ। ਰੀਸੈਂਟ ਐਗਜ਼ਾਮਪਲ ਤੁਸੀਂ ਕੱਲ ਦਾ ਦੇਖ ਸਕਦੇ ਹੋ ਕਿ ਕਿਵੇਂ ਨਵਦੀਪ ਸਿੰਘ, ਜਿਹੜਾ ਪੰਜਾਬ ਤੋਂ ਸੀ, ਉਹ ਹਿਮਾਚਲ ਢਾਬੇ 'ਚ ਬੈਠਿਆ ਸੀ ਖਾਣ ਦੇ ਲਈ ਤੇ ਉਸ ਨੂੰ ਮਾਰਪੀਟ ਕਰਕੇ ਉਸ ਦੀ ਡੈਥ, ਮਰਡਰ ਕਰ ਦਿੱਤਾ ਗਿਆ ਤੇ ਉਹ ਔਨ the spot ਮਰ ਗਿਆ। ਤੇ ਜਿਹੜਾ ਓਪਰੈਸਡ ਹੈ, ਉਹ ਓਪਰੈਸਡ ਕਲਾਸ ਜਿਹੜਾ ਹੈ, ਓਪਰੈਸ਼ਨ ਜੋ ਰੂਲਰ ਹੈ, ਉਹ ਓਪਰੈਸ ਕਰ ਰਿਹਾ ਹੈ ਕਲਾਸ ਨੂੰ, ਜਿਹੜਾ ਗਲਤ ਹੈ। ਸਭ ਨੂੰ ਸਾਥ ਲੈ ਕੇ ਸਭ ਦੀ ਡਿਵੈਲਪਮੈਂਟ, ਸਭ ਦੀ ਗੱਲ ਸੁਣਨੀ ਚਾਹੀਦੀ ਹੈ। ਫਾਰਮਰਸ ਜਿਹੜੇ ਨੇ, ਸਾਡੇ ਕਿਸਾਨ ਜਿਹੜੇ ਨੇ, ਉਹ ਵੀ ਅੱਜ ਕਿਸਾਨ ਅੰਦੋਲਨ ਤੇ ਦੁਬਾਰਾ ਬੈਠੇ ਨੇ ਕਿਉਂਕਿ ਉਹਨਾਂ ਦੀ ਮੰਗਾਂ ਪੂਰੀ ਨਹੀਂ ਹੋਈ ਸੀ। ਤੇ ਦੂਸਰਾ ਮੁੱਦਾ ਜਿਹੜਾ ਹੈ, ਉਹ ਹੈ ਲੱਦਾਖ ਦਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੱਦਾਖ ਤੋਂ ਪਿਛਲੇ ਤਿੰਨ ਮਹੀਨੇ ਤੋਂ ਪ੍ਰੋਟੈਸਟ ਚੱਲ ਰਿਹਾ ਹੈ, ਬਟ ਕੋਈ ਵੀ ਨਿਊਜ਼ ਏਜੰਸੀ ਉਸ ਨੂੰ ਕਵਰ ਨਹੀਂ ਕਰ ਰਹੀ ਹੈ।
ਮੀਡੀਆ ਜਿਹੜੀ ਹੈ ਉਹ ਡੈਮੋਕ੍ਰੇਸੀ ਦਾ ਫੋਰਥ ਪਿਲਰ ਹੈ, ਬਟ ਉਸਨੂੰ ਅਗਰ ਫੋਰਥ ਪਿਲਰ ਦਾ ਰੋਲ ਉਹ ਪਲੇ ਨਹੀਂ ਕਰੇਗੀ ਤੇ ਲੋਕਾਂ ਨੂੰ ਆਵਾਜ਼ ਕਿਵੇਂ ਪਹੁੰਚੇਗੀ ਕਿ ਕੀ ਕੀ ਗਵਰਨਮੈਂਟ ਦੇ ਅਗੇਂਸਟ, ਗਵਰਨਮੈਂਟ ਜਿਹੜੀ ਚੀਜ਼ਾਂ ਹੈ ਉਹ ਕਿਹੜੀ ਉਹਨਾਂ ਸਿਟੀਜ਼ਨਸ ਹੈ ਉਹਨਾਂ ਦੇ ਅਗੇਂਸਟ ਕਰ ਰਹੀ ਹੈ ਤੇ ਸਿਟੀਜ਼ਨਸ ਦੀ ਕੀ ਡਿਮਾਂਡ ਚੱਲ ਰਹੀ ਹੈ। ਆਪ ਸਭ ਤੋਂ ਬੇਨਤੀ ਹੈ ਕਿ ਇਸ Video ਨੂੰ ਸ਼ੇਅਰ ਕरें ਤੇ ਸਾਡੇ ਜਿਹੜੇ ਵੀ ਪੇਜਿਸ ਨੇ ਵਿਦਹੈਲਡ ਕੀਤੇ ਗਏ ਨੇ, ਉਹ ਦੁਬਾਰਾ ਰੀ ਬੈਕਅਪ ਪੇਜਿਸ ਬਣ ਰਹੇ ਨੇ ਤੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਉਸ ਨੂੰ ਫੋਲੋ ਕਰੋ।